ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮਾਨਾ ਵਾਲਾ ਵਿਖੇ ਇੱਕ ਹਫ਼ਤੇ ਦੇ ਵਿੱਚ ਤਿੰਨ ਵਾਰ ਚੋਰਾਂ ਨੇ ਬਣਾਇਆ ਮੈਡੀਕਲ ਸਟੋਰਾਂ ਨੂੰ ਆਪਣਾ ਨਿਸ਼ਾਨਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੈਡੀਕਲ ਸਟੋਰਾਂ ਦੇ ਮਾਲਕਾਂ ਨੇ ਦੱਸਿਆ ਕਿ ਉਹ ਬੜੀ ਮੁਸ਼ਕਲ ਦੇ ਨਾਲ ਆਪਣਾ ਰੁਜ਼ਗਾਰ ਚਲਾ ਰਹੇ ਹਨ ਅਤੇ ਆਪਣੇ ਬੱਚਿਆਂ ਨੂੰ ਪਾਲਣ ਦਾ ਕੰਮ ਕਰ ਰਹੇ ਹਨ, ਲੇਕਿਨ ਬੇਖੌਫ ਚੋਰਾਂ ਨੇ ਉਹਨਾਂ ਦਾ ਨੱਕ ਵਿੱਚ ਦਮ ਕੀਤਾ ਹੋਇਆ ਹੈ। ਜਿੱਥੇ ਪਿਛਲੇ ਦਿਨੀਂ ਇੱਕ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ, ਹੁਣ ਦੋ ਹੋਰ ਮੈਡੀਕਲ ਸਟੋਰਾਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਚੋਰਾਂ ਨੇ ਆਪਣੇ ਹੌਸਲਿਆਂ ਦੇ ਬਾਰੇ ਦੱਸ ਦਿੱਤਾ ਹੈ। ਮੈਡੀਕਲ ਸਟੋਰਾਂ ਦੇ ਮਾਲਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਹਨਾਂ ਚੋਰਾਂ ਨੂੰ ਨਕੇਲ ਪਾਈ ਜਾਵੇ ਤਾਂ ਜੋ ਉਹ ਆਸਾਨੀ ਦੇ ਨਾਲ ਆਪਣਾ ਰੁਜ਼ਗਾਰ ਚਲਾ ਸਕਣ।
ਹਾਂਜੀ ਵੀਰ ਜੀ, ਸ਼ੁਭ ਨਾਮ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ, ਕੀ ਹੋਇਆ ਰਾਤ?
ਮੈਂ ਨਾ ਰਾਤ ਰੋਜ਼ਾਨਾ ਦੀ ਤਰ੍ਹਾਂ ਰੂਟੀਨ 'ਚ ਮੈਂ ਤੇ ਟਾਈਮ ਨਾਲ ਹੀ ਚਲੇ ਜਾਂਦਾ ਘਰ।
ਹਾਂਜੀ।
ਤੇ ਸਵੇਰੇ ਜਦੋਂ ਮੈਂ ਆਣ ਕੇ ਸ਼ਟਰ ਖੋਲ੍ਹਿਆ ਤੇ ਜਿੰਦਰਾ ਖੋਲ੍ਹਣ ਲੱਗਾ ਤੇ ਵੇਖਿਆ ਤੇ ਮੇਰੇ ਉਹ ਮਤਲਬ ਚੋਰਾਂ ਨੇ ਜਿਸ ਤਰ੍ਹਾਂ ਸੱਬਲ ਪਾ ਕੇ ਤੇ ਖਿੱਚਿਆ ਵਾ।
ਹਾਂਜੀ।
ਤੇ ਵਿਚਕਾਇਓਂ ਵੀ ਉਹਨੂੰ ਸ਼ਟਰ ਸੱਬਲ ਪਾ ਕੇ ਚੁੱਕਣ ਦੀ ਕੋਸ਼ਿਸ਼ ਕੀਤੀ ਆ।
ਅੱਛਾ।
ਪਰ ਸਾਡੇ ਚੌਂਕੀਦਾਰ ਹੁੰਦਾ, ਸ਼ਾਇਦ ਉਹ ਚੌਂਕੀਦਾਰ ਦੇ ਆਉਣ ਕਰਕੇ ਬਚਾਅ ਹੋ ਗਿਆ।
ਠੀਕ ਆ।
ਤੇ ਆਏ ਦਿਨ ਇੱਥੇ ਚੋਰੀਆਂ ਹੋ ਰਹੀਆਂ, ਦੋ ਵਾਰੀ ਮੇਰੀ ਅੱਗੇ ਨੁਕਸਾਨ ਹੋ ਗਿਆ, ਦੋ ਵਾਰੀ ਅੱਗੇ ਚੋਰੀ ਹੋ ਗਈ ਆ।
ਅੱਛਾ।
ਤੀਸਰੀ ਵਾਰੀ ਰਾਤੀ ਫੇਰ ਟਰਾਈ ਕੀਤੀ ਇਹਨਾਂ।
ਅੱਛਾ।
ਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਵੀ ਇਹ ਥੋੜ੍ਹਾ ਇਹਨਾਂ ਨੂੰ ਨੱਥ ਪਾਈ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ।
ਠੀਕ ਆ। ਤੇ ਇਹ ਤੀਸਰੀ ਵਾਰ ਚੋਰੀ ਹੋਈ ਆ?
ਇਹ ਤੀਸਰੀ ਵਾਰੀ ਟਰਾਈ ਹੋਈ ਆ ਚੋਰੀ ਦੀ, ਪਰ ਬਚਾਅ ਹੋ ਗਿਆ ਰਾਤ।
ਅੱਛਾ ਜੀ। ਬਚਾਅ। ਹਾਂਜੀ ਵੀਰ ਜੀ, ਸ਼ੁਭ ਨਾਮ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕਿ ਆਪਣਾ ਕੀ ਗੱਲ ਹੋਈ ਰਾਤ?
ਇਹ ਮੈਂ ਇਹਨਾਂ ਦੇ ਗੁਆਂਢੀ ਹੈਗਾ ਜੀ, ਆਹ ਨਾਲ ਦੀ ਦੁਕਾਨ ਆਪਣੀ ਆਜ਼ਾਦ ਟੈਂਟ ਹਾਊਸ।
ਹਾਂਜੀ।
ਤੇ ਇਹ ਰਾਤ ਰੂਟੀਨ ਦੀ ਤਰ੍ਹਾਂ ਰੋਜ਼ ਹੀ ਤਰ੍ਹਾਂ ਗਏ ਆ।
ਅੱਛਾ ਜੀ।
ਤੇ ਦਿਨੇ ਜਦੋਂ ਇਹਨਾਂ ਆਣ ਕੇ ਵੇਖਿਆ ਤੇ ਸਾਰਾ ਸ਼ਟਰ ਟੁੱਟਾ ਹੋਇਆ।
ਅੱਛਾ ਜੀ।
ਤੇ ਇਹ ਤੇ ਨਿੱਤ ਦਾ ਹੀ ਕੰਮ ਹੋ ਗਿਆ ਜੀ, ਇੱਥੇ ਚੋਰਾਂ ਦਾ ਬਹੁਤ ਬੋਲਬਾਲਾ ਹੋ ਗਿਆ।
ਠੀਕ ਹੈ ਜੀ।
ਇਹ ਰੋਜ਼ ਚੋਰੀਆਂ ਹੋ ਰਹੀਆਂ ਇੱਥੇ।
ਹਾਂਜੀ।
ਤੇ ਇਹ ਤੇ ਪ੍ਰਸ਼ਾਸਨ ਕੋਲ ਮੰਗ ਆ ਸਾਡੀ ਜੀ, ਇਹ ਤੇ ਇਹਦਾ ਕੋਈ ਹੱਲ ਕਰਨ। ਇੱਦਾਂ ਕੀ ਕਮਾਈ ਕਰਨਗੇ ਦੁਕਾਨਦਾਰ ਤੇ ਕੀ ਖਾਣਗੇ ਤੇ ਕੀ ਬੱਚਿਆਂ ਨੂੰ ਖਵਾਉਣਗੇ?
ਹਾਂਜੀ।
ਇਹ ਕਰਕੇ ਇਹ ਵਾ ਵੀ ਇਹਦਾ ਕੋਈ ਨਾ ਕੋਈ ਪੱਕਾ ਹੱਲ ਕੀਤਾ ਜਾਵੇ। ਇਹ ਤੇ ਬਹੁਤ ਬੁਰਾ ਹਾਲ ਹੋ ਗਿਆ ਅੱਡੇ ਦਾ।
ਹਾਂਜੀ, ਇਹ ਕਿੰਨਾ ਸਮਾਂ ਹੋ ਗਿਆ ਮਤਲਬ ਇਹ ਚੋਰੀਆਂ ਹੋਈਆਂ ਨੂੰ?
ਇਹ ਤਾਂ ਲਗਭਗ 8-10 ਸਾਲਾਂ ਤੋਂ ਇਹੋ ਹੀ ਕੰਮ ਚੱਲ ਰਿਹਾ ਜੀ।
ਅੱਛਾ ਜੀ।
ਇਹ ਤਾਂ ਕੋਈ ਮੁੱਕਦਾ ਨਹੀਂ ਪਿਆ ਕੰਮ, ਕਦੀ ਕਿਸੇ ਦੁਕਾਨ 'ਚ ਚੋਰੀ, ਕਦੀ ਕਿਤੇ ਚੋਰੀ। ਇਹਨਾਂ ਦੇ ਰਾਤ ਢਿੱਲੋਂ ਹੋਣਾਂ ਦੇ ਘੱਟੋ ਘੱਟ 10 ਵਾਰੀ ਬਲਬ ਲੱਥ ਗਿਆ, ਬਲਬ ਹੀ ਲਾਹ ਕੇ ਲੈ ਜਾਂਦੇ ਆ।
ਅੱਛਾ ਜੀ।
ਤੇ ਜੇ ਆਹ ਤੀਜੀ ਵਾਰੀ ਇਹਨਾਂ ਦੀ ਆਹ ਹੁਣ ਚੋਰੀ ਹੋ ਗਈ ਆ, ਆਹ ਤੀਜੀ ਵਾਰੀ ਸ਼ਟਰ ਭੰਨਣ ਦੀ ਕੋਸ਼ਿਸ਼ ਕੀਤੀ ਆ।
ਠੀਕ ਹੈ ਜੀ।
ਇਹ ਕਰਕੇ ਇਹ ਵਾ ਵੀ ਇਹ ਤੇ ਬਹੁਤ ਔਖਾ ਹੋ ਗਿਆ ਜੀ ਹੁਣ ਦੁਕਾਨਦਾਰਾਂ ਦਾ, ਤਾਂ ਬਹੁਤ ਜੀਣਾ ਮੁਸ਼ਕਲ ਕਰਤਾ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਪ੍ਰਵਿੰਦਰ ਸਿੰਘ ਜੀ, ਕੀ ਗੱਲ ਹੋਈ ਰਾਤੀ?
ਗੱਲ ਵਾ ਜੀ, ਰਾਤੀ ਸਾਡੀਆਂ ਦੋ ਦੁਕਾਨਾਂ, ਪਹਿਲਾਂ ਇੱਕ ਹਰਸ਼ ਮੈਡੀਕੋ ਸੀ, ਇੱਕ ਮਾਨਾ ਵਾਲੇ ਮੇਨ ਬਾਜ਼ਾਰ 'ਚ ਪੀਐਮ ਮੈਡੀਕੋ ਆ।
ਹਾਂਜੀ।
ਰਾਤੀ ਮੈਨੂੰ 3 ਕੁ ਵਜੇ ਮਤਲਬ ਸਾਡੇ ਗੁਆਂਢੀ ਠਾਲ ਕੇ ਲੈ ਕੇ ਆਏ ਵੀ ਤੁਹਾਡੇ ਡਾਕਟਰ ਸਾਹਿਬ ਇਹਨਾਂ ਦੇ ਬਾਹਰ ਸ਼ਟਰ ਜਿਹੜਾ ਤੋੜਿਆ ਵਾ।
ਹਾਂਜੀ।
ਤੇ ਵੇਖੋ, ਹਫ਼ਤੇ ਦੇ ਵਿੱਚ ਦੂਜੀ ਵਾਰੀ ਇਹ ਘਟਨਾ ਵਾਪਰ ਗਈ ਹੈ ਸਾਡੇ ਨਾਲ।
ਅੱਛਾ ਜੀ।
ਜਿਹੜੇ ਆ ਮੈਂ ਚੋਰ ਆ, ਬੇਖੌਫ ਘੁੰਮਦੇ ਬਾਜ਼ਾਰਾਂ ਦੇ ਵਿੱਚ।
ਹਾਂਜੀ।
ਕੋਈ ਇਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਹੈਗਾ ਵੀ।
ਅੱਛਾ ਜੀ।
ਠੀਕ ਹੈ ਜੀ। ਤੇ ਪਹਿਲੇ ਵੀ ਸਾਡਾ ਕਾਫੀ ਨੁਕਸਾਨ ਹੋ ਚੁੱਕਾ ਵਾ, ਹੁਣ ਦੁਬਾਰਾ ਰਾਤ ਦਾ ਫਿਰ ਕਾਫੀ ਜਿਹੜਾ ਸਾਡਾ ਨੁਕਸਾਨ ਹੋ, ਜੇ ਕੁਝ ਨਕਦੀ ਆ, ਸ਼ਟਰ ਤੋੜ ਦਿੱਤਾ ਗਿਆ ਵਾ।
ਹਾਂਜੀ।
ਇਹਨਾਂ
ਕੋਈ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਸ਼ੱਕ ਤੇ ਵੇਖੋ ਜੀ, ਹੁਣ ਇਦਾਂ ਦੇ ਕਿਸੇ ਨੇ ਤੇ ਕੀਤਾ ਜਾ ਸਕਦਾ ਵਾ। ਮੋਬਾਈਲ ਇੱਥੇ ਬਾਜ਼ਾਰ ਜਿਹੜੇ ਕੈਮਰੇ ਲੱਗੇ, ਉਹਨਾਂ ਦੇ ਵੇਖਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਇਹ ਸਵੇਰੇ 3:30 ਵਜੇ ਲੱਗਾ ਜੀ।
ਅੱਛਾ ਜੀ। ਤੇ ਕੀ ਨੁਕਸਾਨ ਹੋਇਆ?
ਨੁਕਸਾਨ ਸਾਡਾ 10 ਕੁ ਹਜ਼ਾਰ ਨਕਦੀ ਦਾ ਹੋਇਆ ਵਾ, ਬਾਕੀ ਸ਼ਟਰ ਤੋੜਦਾ ਜੀ।
ਅੱਛਾ ਜੀ।
ਇਹ ਸੱਬਲ ਲਾ ਕੇ ਨਾ ਸ਼ਟਰ ਤੋੜਿਆ ਵਾ।
ਹਾਂਜੀ।
ਤੇ ਕੈਬਨ ਦੇ ਜਿਹੜੇ ਸ਼ੀਸ਼ੇ ਤੋੜ ਦਿੱਤੇ ਆ।
ਅੱਛਾ ਜੀ।
ਹਾਂਜੀ।
ਤੇ ਇਹ ਇੱਕ ਹਫ਼ਤੇ ਦੇ ਵਿੱਚ ਦੋ ਵਾਰੀ ਇਹ ਚੋਰੀਆਂ ਦਾ ਹੋ ਜਾਣਾ।
ਹਫ਼ਤੇ 'ਚ ਦੂਜੀ ਵਾਰੀ ਚੁੱਕੀ, ਹਾਂਜੀ, ਹਾਂਜੀ।
ਤੇ
ਪਹਿਲਾਂ ਸਾਡਾ ਹਰਸ਼ ਮੈਡੀਕੋ ਹੈ, ਇਹ ਪੀਐਮ ਮੈਡੀਕੋ ਹੈ, ਮੇਨ ਬਾਜ਼ਾਰ ਦੇ ਵਿੱਚ ਹੈਗਾ, ਘਰਾਂ ਦੇ ਵਿੱਚ ਸਾਡਾ ਸਟੋਰ ਹੈ ਜੀ।
ਹਾਂਜੀ।
ਆਲੇ ਦੁਆਲੇ ਸਾਰੇ ਘਰ ਹੀ ਘਰ ਆ।
ਹਾਂਜੀ।
ਵੇਖੋ, ਇਹਨਾਂ ਨੂੰ ਕੋਈ ਖੌਫ ਨਹੀਂ ਆ।
ਠੀਕ ਹੈ। ਤੇ ਪ੍ਰਸ਼ਾਸਨ ਪਾਸੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਪਾਸੋਂ ਮੰਗ ਸਾਡੀ ਇਹ ਵੀ ਜਿਹੜਾ ਇਹਨਾਂ ਨੂੰ ਜਿਹੜਾ ਵਾ ਲੱਭਿਆ ਜਾਵੇ ਚੋਰਾਂ ਨੂੰ ਤੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਸਾਨੂੰ ਜਿਹੜਾ ਇਹਦਾ ਇਨਸਾਫ ਦਵਾਇਆ ਜਾਵੇ ਜੋ।
ਠੀਕ ਹੈ। ਹਾਂਜੀ ਸਰ, ਜਿਹੜੀ ਰਾਤ ਘਟਨਾ ਵਾਪਰੀ ਹੈ ਜਾਂ ਚੋਰੀ ਹੋਈ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਭਾਜੀ, ਸਾਨੂੰ ਪਤਾ ਲੱਗਾ ਵੀ ਇੱਥੇ ਜੋ ਹੈ ਰਾਤ ਸ਼ਟਰ ਚੁੱਕਿਆ, ਕੋਈ 10,000 ਰੁਪਏ ਦੀ ਕੋਈ ਨੁਕਸਾਨ ਹੋਇਆ। ਕੋਈ ਵੀ ਬੰਦਾ ਟ੍ਰੇਸ ਹੁੰਦਾ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਇਹਨਾਂ ਦਾ ਕਹਿਣਾ ਵਾ ਕਿ ਮਤਲਬ ਸਾਡੀਆਂ ਦੋਵਾਂ ਦੁਕਾਨਾਂ ਦੇ ਵਿੱਚ ਹਫ਼ਤੇ ਦੇ ਵਿੱਚ ਦੋ ਵਾਰ ਚੋਰੀ ਹੋ ਚੁੱਕੀ ਆ।
ਅੱਗੇ ਡਏ ਜੀ, ਕੈਮਰੇ ਚੈੱਕ ਕਰਨ ਡਏ ਆ। ਜੋ ਵੀ ਬੰਦਾ ਸਾਹਮਣੇ ਆਏਗਾ, ਉਹ ਤੇ ਜੋ ਬਣਦੀ ਕਾਨੂੰਨੀ ਕਾਰਵਾਈ।
ਠੀਕ ਹੈ ਜੀ।